ਉਹ ਪਾਣੀ ਬਾਹਰੋਂ ਉੱਥੇ ਉੱਪਰ ਹੋਰ ਨੂੰ ਲੱਗ ਜਾਣੀ ਇਹ। ਪਾਣੀ ਕਾਹਦੀ ਮਾਰਿਆ ਕਰਦੇ ਉੱਧਰ?
ਉਹ ਟੈਂਕ।
ਜਿਹਨੂੰ ਅੱਗ ਪਈ ਵੀ ਉਹਨੂੰ ਮਾਰਿਆ ਨਹੀਂ।
ਜੀ।
ਪਰਲੀ ਤਰਫ ਖੜਨਾ ਥਾ
ਮਲਕੀਤ ਸਿੰਘ।
ਮਲਕੀਤ ਸਿੰਘ ਜੀ।
ਉੱਥੇ ਗੱਡੀ ਦੀ ਵੀ ਆ ਜਾਣੀ ਦੀ ਫੋਟੋ।
ਮਲਕੀਤ ਸਿੰਘ ਜੀ, ਕਿੱਦਾਂ ਤੁਹਾਨੂੰ ਇੱਥੇ ਕੀ ਹੋਇਆ ਸੀਗਾ ਤੇ ਕੀ
ਸਾਨੂੰ ਤਾਂ ਫੋਨ ਆਇਆ ਜੀ, ਗਿਆ ਜੀ। ਅਸੀਂ ਫੋਨ ਤੇ ਜਦੀ ਮੈਸੇਜ ਦੇ ਗੱਡੀ ਟਰਨ ਆਊਟ ਕਰਤੀ, ਇੱਥੇ ਪੁੱਜ ਗਏ।
ਕੀ ਸੀਗਾ ਇੱਥੇ?
ਬਸ।
ਅੱਗ ਲੱਗੀ ਵੀ ਸੀ ਜੀ
ਇੱਥੇ ਬਲਾਸਟ,
ਕਾਸਟ ਬਲਾਸਟ ਹੋਇਆ ਜੀ ਪਹਿਲਾਂ।
ਇੱਥੇ, ਬਲਾਸਟ ਹੋਇਆ ਕਹਿੰਦੇ ਇਹ।
ਟੈਂਕ ਬਲਾਸਟ ਹੋਇਆ
ਕਾਸਟਿਕ ਦਾ ਅਸੀਂ ਪਾਣੀ ਮਾਰਤਾ।
ਤਾਂ ਅਸੀਂ ਉਹਨੂੰ ਅੱਗ ਲੱਗੀ ਤੇ ਅੱਗ ਕਾਬੂ ਕਰ ਲਿਆ ਅੱਗ ਤੇ ਅਸੀਂ। ਬਸ ਹੁਣ ਕਲੀਅਰ ਹੈ।
ਕਿੰਨੀਆਂ ਗੱਡੀਆਂ ਲੱਗੀਆਂ ਤੁਹਾਡੀਆਂ ਐਨਐਫਐਲ?
ਗੱਡੀ ਸਾਡੀ ਇੱਕੋ ਹੀ ਲੱਗੀ ਜੀ, ਕੁਛ ਫੋਮ ਸਾਡੀ ਲੱਗੀ।
ਸਾਡੀਆਂ ਇੱਕੋ ਗੱਡੀ ਲੱਗੀ ਸਾਡੀ ਜੀ। ਹਾਂਜੀ, ਫੋਮ ਔਰ ਪਾਣੀ ਇਸਤੇਮਾਲ ਕੀਤਾ ਗਿਆ ਜਿਹੜਾ ਜੀ।
ਅੱਗ ਬੁਝ ਗਈ ਹੁਣ?
ਅੱਗ ਬੁਝ ਗਈ ਜੀ ਬਿਲਕੁਲ, ਕੈਜੂਅਲਟੀ ਕੋਈ ਨਹੀਂ ਹੈ।
ਕੋਈ ਕੈਜੂਅਲਟੀ ਤਾਂ ਨਹੀਂ ਸੀ? ਤੁਹਾਡਾ ਨਾਮ?
ਮੇਰਾ ਨਾਮ ਕਮਲ ਕਿਸ਼ੋਰ ਹੈ ਜੀ।
ਬਸ।
ਫਾਇਰ ਇੰਸੀਡੈਂਟ ਹੋਇਆ ਫਲੋਟੈਕ ਇੰਡਸਟਰੀ, ਜੋ ਕਿ ਸਾਡੇ ਐਡਜੋਇਨਿੰਗ ਹੈ, ਜੋ ਪੰਜਾਬ ਇਲੈਕਟ੍ਰੀਕਲ ਐਂਡ ਕੈਮੀਕਲ ਲਿਮਟਿਡ ਦੇ ਐਡਜੋਇਨਿੰਗ ਫਲੋਟੈਕ ਇੰਡਸਟਰੀ ਹੈ, ਉੱਥੇ ਫਾਇਰ ਇੰਸੀਡੈਂਟ ਹੋਇਆ। ਕਿਸੇ HCL ਦੇ ਟੈਂਕਰ ਨੂੰ ਕਿਤੇ ਫਾਇਰ ਦਾ ਇੰਸੀਡੈਂਟ ਹੋਇਆ ਅਤੇ ਅਬ we are trying to find out the reason, ਠੀਕ ਹੈ, ਬਟ ਇਮੀਡੀਏਟਲੀ ਜੋ ਹੈ the fire has been put out and it is under control, everything is under control, there is no.
sir, Hindi 'ਚ ਬੋਲ ਦਿਓ।
ਹਾਂਜੀ, ਮਤਲਬ ਇਹਦੇ ਵਿੱਚ ਕੋਈ ਜਾਨ ਮਾਲ ਦਾ ਕੋਈ ਨੁਕਸਾਨ ਨਹੀਂ ਹੈ।
ਹਿੰਦੀ 'ਚ ਬੋਲੋ।
ਜੋ ਫਾਇਰ ਹੋਈ ਸੀ ਉਹ ਅੰਡਰ ਕੰਟਰੋਲ ਹੋ ਗਈ ਹੈ ਅਤੇ ਸਾਡੇ ਕੋਲ ਆਪਣਾ ਵੀ ਫਾਇਰ ਟੈਂਡਰ ਹੈਗੇ ਆ। ਫਾਇਰ ਟੈਂਡਰ ਨਾਲ ਇਮੀਡੀਏਟਲੀ ਡਿਪਲੋਏ ਕਰਕੇ ਫਾਇਰ ਅਸੀਂ ਕੰਟਰੋਲ 'ਚ ਕਰ ਲਈ ਸੀ।
ਸਰ, ਕਾਰਨ ਕੀ ਹੋਇਆ?
ਕਾਰਨ ਆਪਾਂ ਕੈਜੂਅਲਟੀ ਕੋਈ ਨਹੀਂ ਹੈ। ਜੋ ਕਾਰਨ ਰੀਜ਼ਨ ਆਫ ਫਾਇਰ ਆਪਾਂ ਐਸਟੈਬਲਿਸ਼ ਕਰ ਰਹੇ ਹਾਂ ਵੀ ਕੀ ਹੋਇਆ ਸੀ, ਵਾਟ ਵੈਂਟ।
ਸਰ, ਕੋਈ ਜ਼ਖਮੀ ਵੀ ਆ?
ਨਹੀਂ, ਜ਼ਖਮੀ ਵੀ ਕੋਈ ਨਹੀਂ ਹੈ ਸਰ।
ਕੋਈ
ਕਿੰਨੇ ਟੈਂਡਰ ਫਾਇਰ ਲੱਗੇ ਜੀ?
ਸਾਡਾ ਮੇਨ ਆਪਣਾ ਲੱਗਿਆ ਟੈਂਡਰ ਅਤੇ ਬਾਕੀ ਸਾਡੇ ਕੋਲ ਜਿਹਦਾ ਫਾਇਰ ਫਾਈਟਿੰਗ ਸਿਸਟਮ ਵੀ ਹੈ ਪੂਰੇ ਪਲਾਂਟ 'ਚ ਲੱਗਿਆ ਹੋਇਆ, ਉਹ ਵੀ ਅਸੀਂ ਨਾਲ ਦੀ ਨਾਲ ਓਪਨ ਕਰਕੇ ਕੰਟਰੋਲ ਕਰ ਲਿਆ ਸੀ।
ਘਟਨਾ ਕਿੰਨੇ ਵਜੇ ਦੀ ਹੈ ਜੀ?
ਅਪਰੋਕਸੀਮੇਟਲੀ ਇੱਕ ਸਵਾ ਇੱਕ।
ਸਰ, ਇਹ ਕਿਸ ਚੀਜ਼ ਦਾ ਬਲਾਸਟ ਸੀਗਾ ਇਹ?
ਬਲਾਸਟ।
ਇਹ ਚੈੱਕ ਕਰਨਾ ਪੈਣਾ, ਬਟ HCl the tank ਹੈ ਬੇਸਿਕਲੀ ਉਹ, ਹਾਈਡਰੋਕਲੋਰਿਕ ਐਸਿਡ।
ਸਰ, ਕੀ ਕੀ ਬਣਦਾ ਸੀਗਾ ਉਹਦੇ ਵਿੱਚ ਪਲਾਂਟ 'ਚ?
ਉਹਦੇ ਵਿੱਚ ਬੇਸਿਕਲੀ CPW ਬਣਦਾ, ਪੈਰਾਫਿਨ ਵੈਕਸ ਬਣਦੀ ਹੈ।
ਹੂੰ ਹੂੰ ਤੇ ਲਾਗਲੇ ਸਕੂਲ ਵਗੈਰਾ ਉਹਨਾਂ ਨੂੰ ਤਾਂ ਨਹੀਂ ਕੋਈ ਖਤਰਾ ਵਗੈਰਾ?
ਨਹੀਂ, ਕੁਛ ਨਹੀਂ ਵੈਸੇ।
ਗੈਸ ਤਾਂ ਨਹੀਂ ਲੀਕ ਹੋਈ ਜੀ ਕੁਛ?
ਨਹੀਂ, ਗੈਸ ਕੋਈ ਰਿਲੀਜ਼ ਨਹੀਂ ਹੋਈ।
ਸਰ, ਜਿਹੜਾ ਜਿੱਥੇ ਲੀਕ ਹੋਈ ਹੈ, ਇਹ ਤੁਹਾਡਾ ਹੀ ਯੂਨਿਟ ਹੈ ਜਾਂ ਕੋਈ ਅਲੱਗ ਯੂਨਿਟ ਹੈ ਇਹ?
ਇਹ ਫਲੋਟੈਕ ਇੰਡਸਟਰੀ ਦਾ ਯੂਨਿਟ ਹੈ।
ਫਿਰ ਉਹਦੇ ਵੈਰੀਫਾਈ ਸਰ ਤੁਸੀਂ ਕਿਉਂ ਕਰ ਰਹੇ ਹੋ, ਕਿਉਂ ਨਹੀਂ ਆ ਰਹੇ ਸਾਹਮਣੇ ਫਿਰ?
ਉਹ I think incidentally ਉਹ ਬੰਦਾ ਹੈ ਨਹੀਂ ਉੱਥੇ, ਹੈ ਨਾ, ਬਟ because ਸਾਡੇ ਐਡਜੋਇਨਿੰਗ ਹੈ, ਸਾਡੀ ਵੀ ਰਿਸਪੌਂਸਿਬਿਲਟੀ ਬਣਦੀ ਹੈ ਵੀ ਅਸੀਂ ਕਰਨਾ।
ਮਤਲਬ ਮੇਨ ਉਹ ਹੈ ਨਹੀਂ ਹੈ, ਜਿਨ੍ਹਾਂ ਦਾ ਯੂਨਿਟ ਹੈ ਉਹ ਹੈ ਨਹੀਂ ਉੱਥੇ,
ਕਿਤੇ ਕੰਮ ਤੇ ਹਾਂਜੀ।
ਸਰ, ਸਾਹਮਣੇ।
ਜਵਾਬਦੇਹ ਵਾਲਾ ਕੋਈ ਨਹੀਂ ਹੈ ਜੀ।
ਸਰ, ਸਮੇਂ-ਸਮੇਂ ਤੇ ਬਲਾਸਟ ਹੁੰਦੇ ਆ, ਇਹਦੇ ਕਾਰਨ ਕੀ ਕਾਰਨ ਹੈ?
ਨਹੀਂ, ਚਲੋ ਇਹ ਜਿਹੜਾ ਬਲਾਸਟ ਹੋਇਆ ਤਾਂ ਆਪਾਂ ਰੀਜ਼ਨ ਫਾਈਂਡ ਆਊਟ ਕਰਦੇ ਹਾਂ ਜੀ ਕੀ ਹੈਗਾ ਤੇ ਅਕੋਰਡਿੰਗਲੀ ਜੋ ਨਿਕਲ ਕੇ।
ਨਹੀਂ, ਪਹਿਲੇ ਵੀ ਬਲਾਸਟ ਹੁੰਦੇ ਆ, ਕੋਈ ਕਾਰਨ ਕੁਛ ਨਵੇਂ ਤਜਰਬੇਕਾਰ ਬੰਦੇ ਹੈ ਨਹੀਂ ਜਾਂ ਕਾਹਦੇ ਕਰਕੇ ਹੈ?
ਨਹੀਂ, ਤਜਰਬੇਕਾਰ ਦੀ ਤਾਂ ਕੋਈ ਇਸ਼ੂ ਨਹੀਂ ਹੈਗਾ, ਬਟ ਕਈ ਵਾਰ ਜਿੱਦਾਂ ਹੁਣ ਪ੍ਰੋਸੈਸ ਇੰਡਸਟਰੀ ਹੈ, ਕਈ ਵਾਰੀ ਪੈਰਾਮੀਟਰ ਅਪ ਡਾਊਨ ਹੋ ਜਾਂਦੇ ਆ, ਉਹਦੇ ਕਰਕੇ ਮਤਲਬ ਹੋ ਜਾਂਦੀ ਹੈ ਏਜੰਸੀ, ਬਟ ਅਦਰਵਾਈਜ਼ ਤਜਰਬੇਕਾਰ ਵਾਲੀ ਕੋਈ ਐਸਾ ਇਸ਼ੂ ਨਹੀਂ ਹੈ।
ਸਰ, ਜਿਹਦੇ ਅੰਡਰ ਹੈ ਜੀ, ਉਹਦਾ ਨਾਮ ਕੀ ਹੈ?
ਸਰ, ਲੇਟੈਸਟ ਹਾਦਸਾ ਬੱਦੀ 'ਚ ਹੋਇਆ, ਉਹ ਤੋਂ ਵੀ ਕੋਈ ਸਿੱਖ ਲਈ ਜਾ ਸਕਦੀ ਹੈ, ਕਿਉਂਕਿ ਇਸ ਤਰ੍ਹਾਂ ਦਾ ਬਲਾਸਟ ਪਹਿਲਾਂ ਵੀ ਇੱਥੇ ਹੋ ਚੁੱਕਿਆ ਹੈ, ਹੁਣ ਵੀ ਹੋਇਆ ਹੈ, ਅੱਗੇ ਤੋਂ ਹੋਰ ਵੀ ਇਸ ਤਰ੍ਹਾਂ ਦੇ ਹਾਦਸੇ ਹੋ ਸਕਦੇ ਆ, ਉਹਨਾਂ ਨੂੰ ਰੋਕਣ ਲਈ ਕੋਈ ਸਿੱਖ ਲੈ ਰਹੇ ਹੋ ਜੀ?
ਨਹੀਂ, ਅਬ ਜਸਟ ਆਪਾਂ ਰੀਜ਼ਨ ਫਾਈਂਡ ਆਊਟ ਕਰਕੇ ਦੇਖਾਂਗੇ ਵੀ ਕਿੱਥੇ ਸਾਡਾ ਮਤਲਬ ਪ੍ਰੋਬਲਮ ਰਹੀ ਹੈ, ਆਪਾਂ ਨੈਚੁਰਲੀ ਉਸ ਚੀਜ਼ ਨੂੰ ਇੰਪਰੂਵ ਕਰਾਂਗੇ।
ਸਰ, ਇਹ ਕਲੀਅਰ ਕਿ ਇਹ ਫੈਕਟਰੀ ਤੁਹਾਡੀ ਸਹਿਯੋਗੀ ਫੈਕਟਰੀ ਹੈ ਜਾਂ ਤੁਹਾਡੀ ਨਹੀਂ ਹੈ, ਕੀ ਹੈ ਕੀ?
ਦੇਖੋ, ਇਹ ਪੰਜਾਬ ਅਲਕਲੀਜ਼ ਹੈ, ਉਹ ਫਲੋਟੈਕ ਇੰਡਸਟਰੀ।
ਮਤਲਬ ਅਲੱਗ ਫੈਕਟਰੀ ਹੈ।
ਉਹਦਾ ਹੈੱਡ ਕੌਣ ਹੈ ਜੀ? ਉਹਨਾਂ ਦੇ ਹੈੱਡ ਕੌਣ ਹੈ ਜੀ? ਉਹ ਕਿਹਦੇ ਅੰਡਰ ਹੈ ਜੀ?
ਉਹਨਾਂ ਦਾ ਸਰ ਕੋਈ ਕੰਟਰੋਲਰ ਮੈਨੇਜਰ ਇੱਥੇ ਹੈ ਨਹੀਂ ਅਵੇਲੇਬਿਲਿਟੀ?
ਉਹਨਾਂ ਦੇ ਮਾਲਕ ਕੌਣ ਹੈ?
ਕੌਣ ਸੁਪਰਵਾਈਜ਼ ਪਿੱਛੇ ਕੋਈ ਇੱਥੇ ਪ੍ਰੈਜ਼ੈਂਟਲੀ ਕੋਈ ਨਹੀਂ ਹੈਗਾ ਜੀ?
ਨਹੀਂ, ਅੱਜ ਇਨਸੀਡੈਂਟਲੀ ਉਹ ਹੈ ਨਹੀਂ ਇੱਥੇ।
ਕੋਈ ਵੀ ਹੈ ਨਹੀਂ ਮੁਲਾਜ਼ਮ?
ਹਾਂ, ਨਹੀਂ, ਬਾਕੀ ਬੰਦੇ ਸਾਰੇ ਕੰਟਰੋਲ ਵਾਲੇ ਹੈਗੇ ਆ, ਜੋ ਕੰਟਰੋਲ ਕਰਦੇ ਆ ਉਹ ਹੈ ਇੱਥੇ।
ਓਕੇ।
ਬਟ ਜਿਹੜਾ ਇਹਨਾਂ ਦਾ ਮਤਲਬ ਮੇਨ ਸੁਪਰਵਾਈਜ਼ਰ ਇੰਚਾਰਜ ਹੈ, ਉਹ ਕਿਤੇ ਕੰਮ ਤੇ ਬਾਹਰ ਗਿਆ ਹੋਇਆ।
ਮਾਲਕ ਕੌਣ ਹੈ ਜੀ?
ਨਾਮ ਕੀ ਹੈ ਜੀ ਉਹਨਾਂ ਦਾ?
ਹਾਂਜੀ।
ਉਹਨਾਂ ਦਾ ਨਾਮ ਕੀ ਹੈ ਜਿਹੜੇ ਉੱਥੇ ਦੇ ਹੈੱਡ ਹੈ, ਜਿਹੜੇ ਕੰਟਰੋਲ ਕਰਦੇ ਆ ਫੈਕਟਰੀ ਨੂੰ?
ਇਹਦੇ ਓਨਰ ਕੌਣ ਆ ਸਰ, ਜਿਹੜਾ ਕੌਣ ਹੈ ਜੀ, ਕਿਹਦੀ ਫੈਕਟਰੀ ਕਿਹਨਾਂ ਦੀ ਹੈ ਜਾਂ ਉਹਨਾਂ ਦਾ ਕੋਈ ਮੈਨੇਜਰ ਵਗੈਰਾ?
ਨਹੀਂ, ਫਲੋਟੈਕ ਇੰਡਸਟਰੀ ਹੈ, ਸਾਡਾ ਉਹ ਨਹੀਂ ਹੈ, ਸਾਡੀ ਤਾਂ ਆਪਣੀ ਦੇਖੋ ਪੰਜਾਬ ਅਲਕਲੀਜ਼ ਇੰਡਸਟਰੀ
ਸਰ, ਉਹਦਾ ਨਾਮ ਪੁੱਛ ਰਹੇ ਜੀ, ਉਹਨਾਂ ਦਾ ਕੌਣ ਹੈ ਜੀ?
ਹੈ।
ਗੇਟ ਇੱਕ ਪੈਂਦਾ ਨਾ ਸਰ, ਤੁਹਾਡੇ ਨਾਲ ਕਿਆ ਇਹਨਾਂ ਦਾ ਰਿਲੇਸ਼ਨ ਹੈ, ਕਿਆ ਹੈ?
ਹਾਂਜੀ।
ਤੁਹਾਡੇ ਨਾਲ ਕਿਆ ਇਹਨਾਂ ਦਾ ਰਿਲੇਸ਼ਨ ਹੈ?
ਸਾਡਾ ਰਿਲੇਸ਼ਨ ਹੈ ਵੀ ਸਾਡੀ ਕਲੋਰੀਨ ਇਹਨਾਂ ਨੂੰ ਜਾਂਦੀ ਹੈ ਤੇ ਬਸ ਸਾਡਾ ਇਹ ਰਿਲੇਸ਼ਨ ਹੈ ਉਹਨਾਂ ਦਾ। ਹਾਂਜੀ।
ਸਰ, ਅੱਗ ਤੇ ਕਾਬੂ ਕਿੰਨ ਪਾਇਆ? ਬਾਹਰੋਂ ਫਾਇਰ ਬ੍ਰਿਗੇਡ ਆਈਆਂ ਜਾਂ ਪ੍ਰੋਜੈਕਟ ਦੀ?
ਨਹੀਂ, ਇਮੀਡੀਏਟਲੀ ਤਾਂ ਸਾਡੇ ਕੋਲ ਜਿਹੜੀ ਆਪਣੀ ਫਾਇਰ ਟੈਂਡਰ ਹੈ ਉਹ ਪਲੱਸ ਜੋ ਫਾਇਰ ਫਾਈਟਿੰਗ ਸਿਸਟਮ ਪਲਾਂਟ ਦੇ ਵਿੱਚ ਲੱਗੇ ਹੋਏ ਆ, ਉਹਦੇ ਨਾਲ ਕੰਟਰੋਲ ਕੀਤਾ ਜੀ।
ਹੁਣ ਸਰ ਬਿਲਕੁਲ ਸਥਿਤੀ ਕੰਟਰੋਲ 'ਚ ਹੈ ਜੀ?
ਹਾਂਜੀ।
ਕਿਸੇ ਨੂੰ ਘਬਰਾਉਣ ਦੀ ਲੋੜ ਤਾਂ ਨਹੀਂ, ਕੋਈ ਇਲਾਕੇ ਦਹਿਸ਼ਤ ਵਗੈਰਾ ਕੋਈ ਇੱਦਾਂ ਦਾ ਕੋਈ ਗੱਲ?
ਨਹੀਂ। ਨਹੀਂ, ਐਸੀ ਕੋਈ ਗੱਲ ਨਹੀਂ, ਸਿਚੁਏਸ਼ਨ
ਬਾਹਰ ਰੌਲਾ ਵੀ ਜਾ ਰਿਹਾ ਗੈਸ ਲੀਕ ਹੋਣ ਦਾ ਨਾ ਜੀ।
ਹਾਂਜੀ।
ਬਾਹਰ ਰੌਲਾ ਵੀ ਪੈ ਰਿਹਾ।
ਗੈਸ ਰਿਸਾਵ ਦਾ ਕੋਈ ਅਸਰ
ਨਹੀਂ, ਗੈਸ ਤਾਂ ਆਪਾਂ ਸਾਰੇ ਉੱਥੇ ਹੀ, ਉਸ ਟਾਈਮ ਵੀ ਉੱਥੇ ਸੀ, ਹੁਣ ਵੀ ਆਪਾਂ ਉੱਥੇ ਹੀ ਹੈ।
ਜਿਹੜਾ ਪਿੰਡ ਵਾਲਿਆਂ ਨੇ ਤੁਹਾਡਾ ਕੀਤਾ ਪ੍ਰਦਰਸ਼ਨ ਕਰਦੇ ਪਏ, ਉਹਦੇ ਬਾਰੇ ਕਿਆ ਤੇ ਸਾਨੂੰ ਬਾਰ-ਬਾਰ ਵੀ।
ਉਹ ਬਾਹਰ ਰੌਲਾ ਪਾ ਰਿਹਾ ਵੀ ਗੈਸ ਵੀ ਲੀਕ ਹੋ ਰਹੀ ਹੈ।
ਚਲੋ, ਇਹਦਾ ਤੁਸੀਂ ਜ਼ਿਆਦਾ ਦੱਸ ਸਕਦੇ ਹੋ ਉਹਨਾਂ ਨੂੰ ਜਾ ਕੇ ਬਈ ਗੈਸ ਦੀ ਕਿਆ ਸਿਚੁਏਸ਼ਨ ਹੈ। ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਆਪਾਂ ਸਾਰੇ ਬਿਲਕੁਲ ਜੜ ਤੇ ਖੜੇ ਹਾਂ ਉੱਥੇ।
सर, बाई चांस अगर ये गैस जो है, जो ज़्यादा लीक होती है, जो अब तो आग लगी उसमें, अगर गैस का रिसाव होता तो उसमें क्या क्या खतरा हो सकता है? जो गैस वहाँ पे बन रही है, जिस प्लांट में आप जिसकी आग लगी आज, उसमें ब्लास्ट हुआ है, उसमें जो भी गैस बनती है, अगर उसका हो सकता है।
नहीं, उसमें थोड़ी सब ब्रीथलेसनेस की प्रॉब्लम आती है या सफोकेशन होती है, उस तरह का इशू होता है उसमें ज़्यादा।
फिर भी कोई रिस्पॉन्सिबल
मतलब अगर ज़्यादा हो जाए तो उसमें जान का खतरा है।
नहीं, हैजर्डस प्लांट है, मतलब प्लांट तो हैजर्डस ही होता है।
सर, फिर भी कोई रिस्पॉन्सिबल पर्सन है नहीं इस टाइम?
नहीं, चलो, पर चांस हो गया ना भी।
सर, इतना बड़ा
ਐਡਾ ਵੱਡਾ ਬਲਾਸਟ ਹੋ ਗਿਆ।
ਸਰ, ਤੁਸੀਂ ਨਾਮ ਤਾਂ ਦੱਸੋ ਕੀ ਹੈ?
ਉਹ ਦੇ ਦੇਣਾ, ਮੈਂ ਤੁਹਾਨੂੰ ਦੇ ਦੇਣਾ। ਉਹ ਦੇ ਦਿੰਦੇ।
ਸਰ, ਨਾਮ ਕੀ ਹੈ?
ਨਾਮ।
सुपरवाइजर क्या कर रहे, कौन कर रहे?
ਓਨਰ ਕੌਣ ਹੈ ਜੀ, ਦੱਸ ਦਿਓ ਥੋੜਾ ਨਾਮ ਦੱਸ ਦਿਓ।
ਉਹਨਾਂ ਦੇ ਛੱਡੋ, ਮੈਨੇਜਰ ਸਰ ਦੱਸ ਦਿਓ।
ਕਿਉਂਕਿ ਆਪਾਂ ਫਿਰ ਸੰਪਰਕ ਕਰਨਾ ਜੀ ਕੁਛ, ਉਹਨਾਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਰਦੇ ਹਾਂ ਆਪਾਂ।
ਨਾਮ ਦੱਸ ਦਿਓ ਉਹਨਾਂ ਦਾ।
ਅਸੀਂ ਕਰਦੇ ਹਾਂ, ਕਿਉਂਕਿ ਐਡਾ ਵੱਡਾ ਹਾਦਸਾ ਹੁੰਦਾ ਮੌਕੇ ਤੇ ਉਹਨਾਂ ਦੀ
ਉਹਨਾਂ ਦੀ ਮੈਨੇਜਮੈਂਟ ਦਾ ਕੋਈ ਵੀ ਬੰਦਾ ਨਹੀਂ।
ਇੱਕ ਮਿੰਟ।
ਹਾਂਜੀ।
ਨਾ ਬੰਦੇ ਕਿਤੇ ਕੋਈ ਨਹੀਂ।
2 ਮਿੰਟ ਵਾਸਤੇ ਮਿਊਟ ਕਰ ਲਓ ਯਾਰ।
ਬੰਦਾ।